ਇਹ ਸੱਚਾਈ ਹੈ ਕਿ ਸਾਡੇ ਬੱਚਿਆਂ ਨੇ ਸਾਢੇ ਸੱਤ ਬੈਂਡ ਵੀ ਲੈ ਲਏ, ਇੰਗਲਿਸ਼ ਪੂਰੀ ਫੁੱਲ ਲਿਖਣੀ ਬੋਲਣੀ, ਤੇ ਜਿੱਦਣ ਜਹਾਜ਼ੇ ਬਹਿਣ ਲੱਗੇ ਸਭ ਤੋਂ ਪਹਿਲਾਂ ਕੇਸਕੀ ਲਾਹ ਕੇ ਸੁੱਟੀ, ਫਿਰ ਆਪਣਾ ਬਾਣਾ ਲਾਹ ਕੇ ਸੁੱਟਿਆ ਤੇ ਜੀਨ ਪਾਈ ਤੇ ਆਪਣੇ ਅੱਧੇ ਢਿੱਡ ਵਾਲੀ ਜੈਕਟ, ਗੁੱਸਾ ਨਾ ਕਰ ਜਿਓ। ਫਿਰ ਜਿਹੜੇ ਕੇਸ ਮਾਂ ਨੇ ਮੀਡੀਆਂ ਕਰਕੇ ਘਿਓ ਲਾ ਕੇ ਗੁੱਤ ਕੀਤੀ ਚੁੰਨੀ, ਉਹ ਚੁੱਲ੍ਹੇ 'ਚ ਚੁੰਨੀ ਪਈ, ਉਹ ਤੇ ਜਿਹੜੇ ਕੇਸ ਜੁੜੇ ਸੀ ਸਾਰੇ ਵਾਲ ਖਿਲਾਰ ਲਏ। ਮੈਂ ਖੁਦ ਵੇਖਿਆ ਏ, ਕਈਆਂ ਨੂੰ ਕਹਿ ਦਈਦਾ ਆਪਣੇ ਆ ਵੀ ਭਲਿਓ ਮਾਨਸੋ, ਅਗਲੇ ਗੋਰੇ ਆਪਣਾ ਪਹਿਰਾਵਾ ਨਹੀਂ ਛੱਡਦੇ, ਆਪਣੀ ਬੋਲੀ ਪੰਜਾਬ 'ਚ ਫਿਰਦੇ, ਹਰਿਮੰਦਰ ਸਾਹਿਬ ਵੇਖ ਲਏ। ਅਸੀਂ ਏਅਰਪੋਰਟ ਤੇ ਜਾਣ ਤੋਂ ਪਹਿਲਾਂ ਹੀ ਆਪਣੇ ਬਾਬੇ ਨਾਨਕ ਦਾ ਦਿੱਤਾ ਹੋਇਆ ਪਿਆਰ ਡਸਟਬੀਨ 'ਚ ਸੁੱਟਤਾ। ਬਾਣੀ ਵੀ ਚਲੇਗੀ ਸਾਡੇ ਕੋਲੋਂ ਤੇ ਬਾਣਾ ਵੀ ਖਤਮ ਹੋ ਗਿਆ। ਆਖੋ ਸਤਨਾਮ ਸ੍ਰੀ। ਇੱਕ ਪੰਜਾਬੀ ਦੀ ਕਹਾਵਤ ਆ, ਨਾ ਤੂੰ ਤਿੰਨਾਂ ਚੋਂ, ਉੱਤੇ ਕਥਾ ਚੱਲਣ ਲੱਗੀ ਹੁਣ। ਆਖੋ ਸਤਨਾਮ ਸ੍ਰੀ। ਨਾ ਤੂੰ ਤਿੰਨਾਂ ਚੋਂ ਨਾ ਤੇਰਾਂ ਚੋਂ। ਤੇਰਾਂ ਚੇਲੇ ਸੀ ਹਜ਼ਰਤ ਈਸਾ ਦੇ, ਜਦੋਂ ਸਲੀਬ ਚੜਿਆ ਤੇ ਭੱਜ ਗਏ ਤੇਰਾਂ ਹੀ। ਤੇ ਤਿੰਨ ਉਹ ਸੀ ਜਿਨ੍ਹਾਂ ਦੀ ਅੱਜ ਕਥਾ ਕਰਨੀ ਹੈ, ਜਿਹੜੇ ਆਪਣੇ ਗੁਰੂ ਦੇ ਸਾਹਮਣੇ ਬੈਠ ਕੇ ਇੱਕ ਆਰੇ ਨਾਲ ਚਿਰ ਗਿਆ, ਦੂਜਾ ਦੇਗ ਚ ਉਬਲ ਗਿਆ ਤੇ ਤੀਜਾ ਰੂੰ ਚ ਸੜ ਗਿਆ, ਪਰ ਆਪਣੇ ਪਿਆਰੇ ਦਾ ਪਿਆਰ ਨਹੀਂ ਛੱਡਿਆ।